ਲਓ ਜੀ, 10 ਸਾਲ ਦਾ ਸਮਾਂ ਜਿਹੜਾ ਹੁੰਦਾ ਨਾ, ਉਹ ਛੋਟਾ ਨਹੀਂ ਹੁੰਦਾ। ਤੇ ਇਹ ਬੀਬੀ, ਇਹ 10 ਸਾਲ ਤੋਂ ਇਹਨਾਂ ਨੇ ਦਰਦ ਹੰਢਾਇਆ ਸੀ ਗਠੀਏ ਦਾ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਬੀਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਾਣੀ ਜੀ।
ਬੀਬੀ ਜੀ, ਕੀ ਸਮੱਸਿਆ ਸੀ ਤੁਹਾਡੀ?
ਮੈਨੂੰ 10 ਸਾਲ ਤੋਂ ਗਠੀਏ ਦੀ ਪ੍ਰੋਬਲਮ ਸੀ ਜੀ।
10 ਸਾਲ ਤੋਂ?
ਹਾਂਜੀ, ਮੇਰੇ ਛੋਟੇ ਛੋਟੇ ਬੱਚੇ ਸੀ।
ਓਹੋ।
ਬਾਜੇ ਟਾਈਮ ਤਾਂ ਭੁੱਖੇ ਸਕੂਲ ਚੱਲ ਜਾਂਦੇ ਸੀ ਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੇ ਮੈਨੂੰ ਮੇਰੀ ਸਿਸਟਰ ਨੇ ਕਿਹਾ ਵੀ ਤੂੰ ਦੀਦੀ ਇੰਨਾ ਦੁੱਖ ਭੋਗ ਰਹੀ ਹੈ, ਤੁਸੀਂ ਇੱਕ ਵਾਰੀ ਡਾਕਟਰ ਸ਼ਾਰਦਾ ਨੂੰ ਮਿਲ ਲਓ।
ਜੀ।
ਉਹਨਾਂ ਦੇ ਕਹਿਣ ਨਾਲ ਦੇਖੋ ਜੀ ਮੈਂ ਉਰੇ ਆਈ ਜੀ, ਮੈਨੂੰ 15 ਦਿਨਾਂ ਦੀ ਦਵਾਈ ਦਿੱਤੀ ਗਈ।
ਅੱਛਾ ਜੀ।
ਹਾਂਜੀ, ਸ਼ਾਰਦਾ ਮੈਡਮ ਨੇ 15 ਦਿਨ ਦੀ ਦਵਾਈ ਦਿੱਤੀ।
ਹਾਂਜੀ।
ਉਹਦੇ ਨਾਲ ਥੋੜਾ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਜੀ।
ਜੀ।
ਫਿਰ ਮੈਨੂੰ ਮਹੀਨੇ ਦੀ ਦਿੱਤੀ ਜੀ।
ਹਾਂਜੀ।
ਫਿਰ ਮੈंने ਸਾਲ ਦਵਾਈ ਖਾਈ ਹੈ ਜੀ। ਸਾਲ ਤੋਂ ਬਾਅਦ ਮੈਂ ਐਨ ਬਿਲਕੁਲ ਤੰਦਰੁਸਤ ਹਾਂ, ਸਿਹਤ ਨਾਲ ਹਾਂ, ਸਾਰੇ ਕੰਮ ਕਰਦੀ ਹਾਂ ਜੀ, ਬੱਚੇ ਵਧੀਆ ਪੜ੍ਹ ਰਹੇ ਆ।
ਅੱਛਾ ਜੀ।
ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਜਿਹਨੂੰ ਵੀ ਕੋਈ ਇਹ ਪ੍ਰੋਬਲਮ ਹੈ, ਉਹ ਆ ਕੇ ਡਾਕਟਰ ਸ਼ਾਰਦਾ ਜੀ ਨੂੰ ਮਿਲਣ।
ਹਾਂਜੀ।
ਧੰਨਵਾਦ ਜੀ।
ਅੱਛਾ ਬੀਬੀ, ਮੈਨੂੰ ਇਹ ਦੱਸੋ ਵੀ ਕੁਝ ਪਰਹੇਜ਼ ਵੀ ਦੱਸੇ ਸੀ ਉਹਨਾਂ ਨੇ?
ਹਾਂਜੀ, ਬੈਵਾਦੀ ਦੀਆਂ ਚੀਜ਼ਾਂ ਖਾਣੀਆਂ ਪਰਹੇਜ਼ ਦੱਸਿਆ ਸੀ ਜੀ, ਉਹ ਪਰਹੇਜ਼ ਮੈंने ਪੂਰੇ ਕੀਤੇ।
ਪੂਰੇ ਕੀਤੇ ਹੈ ਨਾ?
ਹਾਂਜੀ।
ਹੁਣ ਤੁਸੀਂ ਠੀਕ ਹੋ ਬਿਲਕੁਲ?
ਹਾਂਜੀ, ਬਿਲਕੁਲ ਠੀਕ ਹਾਂ ਮੈਂ, ਤੰਦਰੁਸਤ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਬੀਬੀ ਤੁਹਾਡਾ।
Thank you.